ਹਾਂਜੀ, Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਹਾਂਜੀ, ਆਪਣੇ ਅੱਜ ਸਿਹਤ ਬਾਰੇ ਗੱਲ ਕਰਾਂਗੇ, ਤੰਦਰੁਸਤੀ, ਜਿਹੜੀ ਕਿ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਤੰਦਰੁਸਤ ਇਨਸਾਨ ਹੀ ਜ਼ਿੰਦਗੀ ਦੇ ਵਿੱਚ ਆਪਣੇ ਸਾਰੇ ਕੰਮ ਕਾਜ ਕਰ ਸਕਦਾ। ਤੰਦਰੁਸਤ ਇਨਸਾਨ ਹੀ ਆਪਣੀ ਲਾਈਫ ਦੇ ਵਿੱਚ ਤਰੱਕੀ ਕਰ ਸਕਦਾ, ਚਾਹੇ ਉਹ ਦਿਮਾਗ ਤੋਂ ਤੰਦਰੁਸਤ ਹੋਵੇ, ਚਾਹੇ ਉਹ ਮਤਲਬ ਆਪਣੇ ਉੱਦਾਂ ਬੋਡੀ ਤੋਂ ਤੰਦਰੁਸਤ ਹੋਵੇ, ਹੈ ਨਾ। ਅਤੇ ਅੱਜ ਦਾ ਟਾਈਮ ਆ ਜਿਹੜਾ ਬਹੁਤ ਜ਼ਿਆਦਾ ਜਿੱਦਾਂ ਜ਼ਿੰਦਗੀ 'ਚ ਦੌੜ ਭੱਜ ਲੱਗੀ ਹੋਈ ਆ, ਲੇਕਿਨ ਮੈਂ ਤੁਹਾਨੂੰ ਸਿਰਫ ਇਹ ਥੋੜ੍ਹੀਆਂ ਜਿਹੀਆਂ ਉਹ ਗੱਲਾਂ ਸ਼ੇਅਰ ਕਰਾਂਗੀ ਜਿਨ੍ਹਾਂ ਨਾਲ ਆਪਣਾ ਪੇਟ ਆ ਜਿਹੜਾ, ਜਿਹੜੀਆਂ ਚੀਜ਼ਾਂ ਖਾਣ ਨਾਲ ਆਪਣਾ ਪੇਟ ਸਹੀ ਰਹਿੰਦਾ, ਹੈ ਨਾ। ਅਤੇ ਐਂਡ ਦੇ ਵਿੱਚ ਜਾ ਕੇ ਤੁਸੀਂ ਐਂਡ ਤੱਕ ਵੀਡੀਓ ਦੇਖਿਓ। ਮੈਂ ਤੁਹਾਨੂੰ ਐਂਡ ਦੇ ਵਿੱਚ ਇੱਕ ਇੱਦਾਂ ਦੀ ਚੀਜ਼ ਦੱਸਾਂਗੀ, ਇੱਦਾਂ ਦੀ ਦਵਾਈ ਦੱਸਾਂਗੀ, ਜਿਹੜੀ ਬਸ ਤੁਸੀਂ ਵਾਹਿਗੁਰੂ ਦਾ ਨਾਮ ਲੈ ਕੇ ਖਾ ਲੈਣੀ ਆ ਅਤੇ ਉਹਦੇ ਫਿਰ ਤੁਸੀਂ ਰਿਜ਼ਲਟ ਦੇਖਿਓ ਕਿੰਨੇ ਵਧੀਆ ਹੋਣਗੇ। ਅਤੇ ਆਪਾਂ ਜੀ ਦੇਖੋ, ਹਰ ਇੱਕ ਚੀਜ਼ ਆਪਣੀ ਜਿਹੜਾ ਬਾਡੀ ਦਾ ਸਾਰਾ ਸਿਸਟਮ ਆ, ਕੋਈ ਵੀ ਪ੍ਰੋਬਲਮ ਹੁੰਦੀ ਆ ਆਪਾਂ ਨੂੰ, ਪੇਟ ਤੋਂ ਹੀ ਸ਼ੁਰੂ ਹੁੰਦੀ ਆ। ਕਿਉਂਕਿ ਅਸੀਂ ਕਈ ਵਾਰ ਕਹਿ ਦਿੰਦੇ ਹਾਂ ਨਾ, ਅੱਜ ਮੈਂ ਆਹ ਖਾ ਲਿਆ, ਇਹਦੇ ਕਰਕੇ ਮੈਨੂੰ ਆਹ ਪ੍ਰੋਬਲਮ ਹੋ ਗਈ, ਹੈ ਨਾ। ਹਮੇਸ਼ਾ ਹੀ ਤੁਸੀਂ ਦੇਖਿਓ, ਆਪਾਂ ਇਹੀ ਚੀਜ਼ਾਂ ਕਹਿੰਦੇ ਹਾਂ, ਹੈ ਨਾ। ਡਾਕਟਰ ਵੀ ਤੁਹਾਨੂੰ ਪਹਿਲਾਂ ਇਹੀ ਗੱਲ ਪੁੱਛਣਗੇ। ਜਦੋਂ ਵੀ ਤੁਸੀਂ ਡਾਕਟਰ ਕੋਲ ਜਾਓਗੇ ਨਾ, ਡਾਕਟਰ ਪਹਿਲਾਂ ਤੁਹਾਨੂੰ ਇਹੀ ਗੱਲ ਪੁੱਛਣਗੇ ਕਿ ਤੁਸੀਂ ਅੱਜ ਕੀ ਖਾਧਾ ਸੀਗਾ, ਕਿਹੜੀ ਕਿਹੜੀ ਚੀਜ਼ ਖਾਣ ਦੀ ਵਜ੍ਹਾ ਨਾਲ ਤੁਹਾਨੂੰ ਇਹ ਪ੍ਰੋਬਲਮ ਹੋਈ ਆ। ਜਾਂ ਆਪਾਂ ਕੋਈ ਮੈਡੀਸਨ ਖਾਂਦੇ ਹਾਂ ਅਤੇ ਉਹਦੇ ਵੀ ਸਾਨੂੰ ਸਾਈਡ ਇਫੈਕਟ ਹੁੰਦੇ ਨੇ। ਇਸੇ ਤਰ੍ਹਾਂ ਜੀ ਖਾਣ ਦੇ ਨਾਲ ਵੀ ਸਾਈਡ ਇਫੈਕਟਸ ਹੁੰਦੇ ਆ, ਹੈ ਨਾ। ਅਤੇ ਇਸ ਤਰ੍ਹਾਂ ਤੁਸੀਂ ਜਿੱਦਾਂ ਹੁਣ ਸਮਝ ਲਓ ਆਪਾਂ ਨੂੰ ਥਕਾਨ ਮਹਿਸੂਸ ਹੁੰਦੀ ਆ ਬਹੁਤ ਜ਼ਿਆਦਾ, ਆਪਾਂ ਟਾਇਰਡ ਫੀਲ ਕਰਦੇ ਹਾਂ, ਬਹੁਤ ਜ਼ਿਆਦਾ ਥੱਕੇ ਥੱਕੇ ਲੱਗਦੇ ਆ, ਤਾਂ ਆਪਾਂ ਨੂੰ ਕੇਲਾ ਖਾਣਾ ਚਾਹੀਦਾ। ਕਿਉਂ? ਕੇਲੇ ਵਿੱਚ ਆਇਰਨ ਹੁੰਦਾ, ਹੈ ਨਾ। ਕੇਲਾ ਸਾਰਿਆਂ ਨਾਲੋਂ ਵਧੀਆ, ਜਦੋਂ ਮਤਲਬ ਕੋਈ ਜਿੰਮ ਵੀ ਕਰਦੇ ਆ, ਉਹ ਵੀ ਕਹਿੰਦੇ ਆ ਵੀ ਤੁਸੀਂ ਕੇਲਾ ਖਾਓ, ਹੈ ਨਾ। ਅਤੇ ਇਸੇ ਤਰ੍ਹਾਂ ਜੀ ਜਦੋਂ ਆਪਣੀ ਪਾਚਨ ਸ਼ਕਤੀ ਜਿਹੜੀ ਮਤਲਬ ਡਾਇਜੈਸਟਿਵ ਸਿਸਟਮ ਆ ਉਹ ਖਰਾਬ ਹੋ ਜਾਂਦਾ ਜਾਂ ਪਾਚਨ ਸ਼ਕਤੀ ਖਰਾਬ ਹੋ ਜਾਂਦੀ ਆ, ਤਾਂ ਅਸੀਂ ਕਹਿੰਦੇ ਹਾਂ ਵੀ ਅਦਰਕ ਖਾਓ, ਅਦਰਕ ਦਾ ਜੂਸ ਪੀਵੋ, ਉਹਦੇ ਨਾਲ ਜਿਹੜਾ ਤੁਹਾਡਾ ਡਾਇਜੈਸਟਿਵ ਸਿਸਟਮ ਆ ਉਹ ਸਹੀ ਹੋ ਜਾਊਗਾ, ਹੈ ਨਾ। ਅਤੇ ਉਸ ਤੋਂ ਬਾਅਦ ਜੀ ਅਸੀਂ ਕਹਿੰਦੇ ਹਾਂ ਕਿ ਵੀ ਜਿੱਦਾਂ ਤੁਹਾਡੀ ਪਾਚਨ ਸ਼ਕਤੀ ਆ ਜਾਂ ਤੁਹਾਡੀ ਪਾਚਨ ਸ਼ਕਤੀ ਨਹੀਂ, ਸੋਰੀ, ਜਿਸ ਤਰ੍ਹਾਂ ਤੁਹਾਡੀ ਕੋਈ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਤਾਕਤ ਆ ਉਹ ਤੁਹਾਡੇ ਬਾਡੀ ਦੇ ਵਿੱਚ ਹੈ ਨਹੀਂ, ਉੱਦਾਂ ਦੇ ਸੈੱਲ ਹੈ ਨਹੀਂ, ਤਾਂ ਤੁਹਾਨੂੰ ਕਹਿੰਦੇ ਆ ਕਿ ਵੀ ਤੁਸੀਂ ਖੱਟੇ ਫਲ ਖਾਓ। ਖੱਟੇ ਫਲ ਕਿਹੜੇ? ਜਿੱਦਾਂ ਆਪਣੇ ਹੋ ਗਿਆ ਸੰਤਰਾ ਹੋ ਗਿਆ, ਨਿੰਬੂ ਹੋ ਗਿਆ, ਉਹ ਖਾ ਲਓ, ਹੈ ਨਾ। ਉਹਦੇ ਨਾਲ ਤੁਹਾਡਾ ਜਿਹੜਾ ਮਤਲਬ ਕਿ ਸਰੀਰ ਦੇ ਵਿੱਚ ਇਮਿਊਨ ਸਿਸਟਮ ਆ ਸਟਰੋਂਗ ਹੁੰਦਾ, ਜਿੱਦਾਂ ਤੁਹਾਡੀ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਤਾਕਤ ਆ, ਹੈ ਨਾ, ਉਹ ਹੋਰ ਵੱਧਦੀ ਆ, ਹੈ ਨਾ। ਅਤੇ ਉਹ ਜਿੱਦਾਂ ਗਲਤ ਜਿਹੜੇ ਸੈੱਲ ਤੁਹਾਡੀ ਬਾਡੀ ਦੇ ਵਿੱਚ ਪੈਦਾ ਹੋ ਚੁੱਕੇ ਆ, ਬਿਮਾਰੀ ਪੈਦਾ ਕਰਦੇ ਆ, ਉਹਨਾਂ ਨੂੰ ਖਤਮ ਕਰਦੀ ਆ ਉਹ ਚੀਜ਼, ਹੈ ਨਾ। ਇਸ ਤਰ੍ਹਾਂ ਜੀ ਬਹੁਤ ਸਾਰੀਆਂ ਇੱਦਾਂ ਦੀਆਂ ਜਿੱਦਾਂ ਚੀਜ਼ਾਂ ਨੇ, ਜਿੱਦਾਂ ਹੁਣ ਕਹਿੰਦੇ ਆ ਵੀ ਜੇ ਕਹਿੰਦੇ ਆ ਨਹੀਂ ਵੀ ਮਤਲਬ ਕਿ ਸੱਚਾਈਆਂ ਨੇ। ਦੇਖੋ, ਕੋਈ ਵੀ ਆਪਾਂ ਖੁਰਾਕ ਖਾਂਦੇ ਆ, ਚਾਹੇ ਹੁਣ ਦੇਸੀ ਘਿਓ ਆ, ਦੇਸੀ ਘਿਓ ਖਾਂਦੇ ਹੋ ਤੁਸੀਂ ਤਾਂ ਤੁਹਾਡਾ BP high ਹੋ ਜਾਂਦਾ, ਮਤਲਬ ਕਿ ਤੁਹਾਨੂੰ ਉਹ ਅਗਲੇ ਡਾਕਟਰ ਵੀ ਕਹਿੰਦੇ ਆ ਕਿ ਦੇਸੀ ਘਿਓ ਬੰਦ ਕਰੋ। ਤੁਸੀਂ ਦੇਖੋ, ਪੁਰਾਣੇ ਜ਼ਮਾਨੇ ਦੇ ਵਿੱਚ ਲੋਕੀ ਦੇਸੀ ਘਿਓ ਹੀ ਖਾਂਦੇ ਸੀਗੇ, ਇਹੀ ਖੁਰਾਕਾਂ ਸੀਗੀਆਂ, ਨੈਚੁਰਲ ਖੁਰਾਕਾਂ ਸੀਗੀਆਂ, ਦੇਸੀ ਘਿਓ ਖਾਂਦੇ ਸੀ। ਦੇਸੀ ਘਿਓ ਖਾ ਕੇ ਉਹ ਇੰਨਾ ਮਤਲਬ ਹਾਰਡ ਵਰਕ ਕਰਦੇ ਸੀ, ਇੰਨੀ ਮਿਹਨਤ ਕਰਦੇ ਸੀਗੇ, ਸਾਰਾ ਸਾਰਾ ਦਿਨ ਕੰਮ ਕਰਦੇ ਸੀ ਅਤੇ ਉਹਨਾਂ ਦਾ ਤਾਂ ਕਦੇ BP high ਨਹੀਂ ਸੀ ਹੁੰਦਾ, ਕਦੀ ਕੋਈ ਹਾਰਟ ਦੀ ਬਿਮਾਰੀ ਨਹੀਂ ਅਸੀਂ ਕੋਈ ਸੁਣੀ ਸੀ ਵੀ ਕਿਸੇ ਨੂੰ ਅਟੈਕ ਹੋ ਗਿਆ, ਹੈ ਨਾ। 100 ਚੋਂ ਕਿਤੇ ਇੱਕ ਬੰਦੇ ਨੂੰ ਕਦੀ ਸੁਣੀਦਾ ਸੀਗਾ, ਹੈ ਨਾ। ਅਤੇ ਉਦੋਂ ਦੇਖ ਲਓ, ਜਿੱਦਾਂ ਹੁਣ ਕਿਸੇ ਨੂੰ ਕੋਈ ਬੁਖਾਰ ਹੋ ਗਿਆ, ਬੁਖਾਰ ਦੇ ਵਿੱਚ ਬਹੁਤ ਘੱਟ ਲੋਕ ਦਵਾਈ ਖਾਂਦੇ ਹੁੰਦੇ ਸੀਗੇ, ਹੈ ਨਾ, ਅਤੇ ਉਹ ਵੀ ਨੈਚੁਰਲ ਤਰੀਕੇ ਨਾਲ ਬੁਖਾਰ ਦੇ ਵਿੱਚ ਬੁਖਾਰ ਨੂੰ ਭਜਾਉਂਦੇ ਹੁੰਦੇ ਸੀਗੇ, ਹੈ ਨਾ। ਅਤੇ ਅੱਜ ਕੱਲ੍ਹ ਦਾ ਸਿਸਟਮ ਦੇਖੋ, ਬੱਚੇ ਦੇ ਥੋੜ੍ਹੀ ਜਿਹੀ ਚੋਟ ਵੀ ਲੱਗ ਜਾਂਦੀ, ਅਸੀਂ ਜਦੀ ਡਾਕਟਰ ਕੋਲ ਲੈ ਕੇ ਭੱਜ ਜਾਂਦੇ ਵੀ ਪਤਾ ਨਹੀਂ ਇਨਫੈਕਸ਼ਨ ਫੈਲ ਜੂਗੀ। ਇਨਫੈਕਸ਼ਨ ਜੀ ਕਿਉਂਕਿ ਸਾਡੀ ਖੁਰਾਕ ਨਹੀਂ ਸਹੀ, ਸਾਡੇ ਪੇਟ ਦੇ ਅੰਦਰ ਜਿਹੜੀ ਚੀਜ਼ ਜਾ ਰਹੀ ਆ, ਹੈ ਨਾ, ਜਿਹੜੀ ਚੀਜ਼ ਅਸੀਂ ਖਾ ਰਹੇ ਹਾਂ, ਉਹਦੀ ਵਜ੍ਹਾ ਦੇ ਨਾਲ ਹੀ ਸਾਡਾ ਬਾਡੀ ਦਾ ਸਾਰਾ ਸਿਸਟਮ ਖਰਾਬ ਹੋ ਜਾਂਦਾ। ਜਦੋਂ ਸਾਡਾ ਡਾਈਜੈਸਟਿਵ ਸਿਸਟਮ ਹੀ ਸਹੀ ਨਹੀਂ ਤਾਂ ਸਾਨੂੰ ਬਿਮਾਰੀਆਂ ਲੱਗਣੀਆਂ ਹੀ ਲੱਗਣੀਆਂ ਨੇ। ਇਹਦੇ ਥਰੂ ਹੀ ਸਾਡੇ ਸਰੀਰ ਦੇ ਵਿੱਚ ਸਾਰੀ ਇਨਫੈਕਸ਼ਨ ਫੈਲਦੀ ਆ, ਹੈ ਨਾ। ਅਤੇ ਇਸ ਕਰਕੇ ਜੀ ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਐਂਡ 'ਤੇ ਆ ਕੇ ਤੁਹਾਨੂੰ ਦੱਸੂੰਗੀ ਵੀ ਤੁਹਾਨੂੰ ਕਿਹੜੀ ਉਹ ਦਵਾਈ ਖਾਣੀ ਚਾਹੀਦੀ ਆ ਪਰਮਾਤਮਾ ਦਾ ਨਾਮ ਲੈ ਕੇ, ਤਾਂ ਜਿਹਦੇ ਨਾਲ ਤੁਹਾਡੇ ਸਾਰੇ ਰੋਗ ਖਤਮ ਹੋ ਜਾਣੇ ਆ। ਹਾਂਜੀ, ਅੱਜ ਮੈਂ ਤੁਹਾਨੂੰ ਦੱਸਦੀ ਹਾਂ, ਸਾਡੇ ਨੋਨ ਦੇ ਵਿੱਚ ਨੇ ਅਮਰੀਕਾ ਦੇ ਵਿੱਚ, ਉਹਨਾਂ ਨੇ ਨਾ ਉਹਨਾਂ ਦਾ ਪੇਟ ਬਹੁਤ ਟਾਈਮ ਤੋਂ ਬਹੁਤ ਜਿੱਦਾਂ ਖਰਾਬ ਸੀਗਾ, ਰਹਿੰਦਾ ਹਮੇਸ਼ਾ ਹੀ ਜਿੱਦਾਂ ਨਾ, ਉਹ ਇੱਦਾਂ ਦੀਆਂ ਚੀਜ਼ਾਂ ਕਦੀ ਅਦਰਕ ਲੈ ਲਿਆ, ਕਦੀ ਕੋਈ ਜਿੱਦਾਂ ਹੋਰ ਜਿੱਦਾਂ ਜਵੈਣ ਵਗੈਰਾ ਇੱਦਾਂ ਦੀਆਂ ਚੀਜ਼ਾਂ ਖਾਂਦੇ ਰਹਿੰਦੇ ਸੀਗੇ, ਹੈ ਨਾ। ਇੱਕ ਵਾਰੀ ਉਹਨਾਂ ਦਾ ਨਾ ਬਹੁਤ ਜ਼ਿਆਦਾ ਪੇਟ ਖਰਾਬ ਹੋ ਗਿਆ, ਉਹ ਡਾਕਟਰ ਕੋਲ ਗਏ ਉੱਥੇ ਅਮਰੀਕਨ ਡਾਕਟਰ ਕੋਲ, ਅਤੇ ਉਹਨਾਂ ਨੇ ਉਹਨਾਂ ਨੂੰ ਦੱਸਿਆ ਵੀ ਇੱਦਾਂ ਇੱਦਾਂ ਪ੍ਰੋਬਲਮ ਹੋ ਰਹੀ ਹੈ, ਵੀ ਪੇਟ 'ਚ ਦਰਦ ਹੁੰਦਾ, ਪੇਟ ਦੀ ਪ੍ਰੋਬਲਮ ਹੁੰਦੀ ਆ, ਡਾਈਜੈਸਟ ਨਹੀਂ ਹੁੰਦਾ ਖਾਣਾ, ਹੈ ਨਾ, ਵੀ ਆਹ ਪ੍ਰੋਬਲਮਸ ਹੋ ਰਹੀਆਂ ਨੇ। ਤਾਂ ਡਾਕਟਰ ਨੇ ਤੁਹਾਨੂੰ ਪਤਾ ਕੀ ਦੱਸਿਆ ਉਹਨੂੰ? ਉਹ ਕਹਿੰਦੇ ਇਸਬੋਗੋਲ ਆ ਜਿਹੜੀ, ਮਤਲਬ ਕਿ ਦਵਾਈ ਨਹੀਂ ਕਹਿੰਦੇ ਹੈਗੇ, ਉਹ ਜਿਹੜੀ ਇਸਬੋਗੋਲ ਦਾ ਜਿਹੜਾ ਜੂਸ ਆ ਤੁਸੀਂ ਉਹ ਪੀਵੋ, ਸੱਤ ਪੀਵੋ, ਉਹ ਸੱਤ ਆਪਣੇ ਸੱਤ ਕਹਿ ਦਿੰਦੇ ਆ, ਹੈ ਨਾ, ਇਸਬੋਗੋਲ ਦਾ ਸੱਤ ਪੀਵੋ, ਉਹਦੇ ਨਾਲ ਤੁਹਾਡਾ ਜਿਹੜੇ ਪੇਟ ਦੀਆਂ ਸਾਰੀਆਂ ਪ੍ਰੋਬਲਮਸ ਖਤਮ ਹੋ ਜਾਣਗੀਆਂ। ਅਤੇ ਤੁਸੀਂ ਦੇਖੋ, ਅਮਰੀਕਾ ਦੇ ਡਾਕਟਰ ਨੇ ਇਸਬੋਗੋਲ ਨੂੰ ਕਹਿ ਦਿੱਤਾ ਕਿ ਤੁਸੀਂ ਇਹਦਾ ਸੱਤ ਜਿਹੜਾ ਉਹ ਪੀਵੋ ਅਤੇ ਇਹਦੇ ਨਾਲ ਤੁਹਾਡਾ ਪੇਟ ਠੀਕ ਹੋ ਜਾਊਗਾ। ਦੇਖੋ ਜੀ, ਇਸਬੋਗੋਲ ਇੱਦਾਂ ਦੀ ਮਤਲਬ ਕਿ ਇੱਦਾਂ ਦਾ ਲਿਕੁਇਡ ਆ, ਇੱਦਾਂ ਦੀ ਜੜੀ ਬੂਟੀ ਆ, ਇਹ ਅੱਜ ਦੀ ਨਹੀਂ ਆਉਂਦੀ, ਇਹ ਤਾਂ ਬਹੁਤ ਪੁਰਾਣੇ ਸਮੇਂ ਤੋਂ ਚੱਲੀ ਆਉਂਦੀ ਆ, ਲੇਕਿਨ ਅਸੀਂ ਲੋਕ ਦਵਾਈਆਂ ਵਿੱਚ ਪੈ ਗਏ। ਸਾਡਾ ਪੇਟ ਵੀ ਦਰਦ ਕਰਦਾ ਨਾ ਸਾਨੂੰ, ਉਹ ਵੀ ਉਹਦੇ ਲਈ ਵੀ ਅਸੀਂ ਇੱਕ ਐਲੋਪੈਥੀ ਮੈਡੀਸਨ ਲੈ ਰਹੇ ਹਾਂ।
ਉਹਦੇ ਨਾਲ ਹੀ ਸਾਨੂੰ ਅੱਗੇ ਦੀ ਅੱਗੇ ਸਾਈਡ ਇਫੈਕਟਸ ਹੋ ਰਹੇ ਨੇ। ਜਿਹੜੀ ਸਾਡੀ ਸੋਚ ਆ ਉਹ ਬਦਲ ਚੁੱਕੀ ਆ, ਉਹਦੇ ਕਰਕੇ ਅਸੀਂ ਇੰਨੀਆਂ ਜ਼ਿਆਦਾ ਮਤਲਬ ਕਿ ਪ੍ਰੋਬਲਮਸ ਸਾਡੇ ਨਾਲ ਹੋ ਰਹੀਆਂ, ਸਾਡੇ ਸਰੀਰ ਨਾਲ ਹੋ ਰਹੀਆਂ ਨੇ। ਅਸੀਂ ਆਪਣੀ ਸਿਹਤ ਨਾਲ ਖਿਲਵਾੜ ਕਰ ਰਹੇ ਹਾਂ। ਜਿਹੜੀ ਇਸਬਗੋਲ ਆ, ਉਹ ਤਾਂ ਤੁਸੀਂ ਇੱਥੇ ਜਦੋਂ ਤੁਸੀਂ ਕਿਸੇ ਦੁਕਾਨ 'ਤੇ ਜਾਓਗੇ ਜਾਂ ਤੁਸੀਂ ਬਾਹਰਲੇ ਕੰਟਰੀਆਂ 'ਚੋਂ ਕੋਈ ਇੰਡੀਅਨ ਸਟੋਰ 'ਤੇ ਜਾਓਗੇ, ਉੱਥੇ ਵੀ ਪਈ ਹੋਊਗੀ, ਹੈ ਨਾ। ਅਤੇ ਜਿੱਦਾਂ ਤੁਸੀਂ ਆਪਣੇ ਜਾਓਗੇ, ਹੱਟੀਆਂ 'ਤੇ ਵੀ ਜਾਓਗੇ, ਪਿੰਡਾਂ ਦੇ ਵਿੱਚ ਹੱਟੀਆਂ ਹੁੰਦੀਆਂ ਨੇ, ਦੁਕਾਨਾਂ ਹੁੰਦੀਆਂ ਨੇ, ਉੱਥੋਂ ਤੁਹਾਨੂੰ ਆਮ ਹੀ ਮਿਲ ਜਾਣੀ ਹੈ ਇਸਬਗੋਲ ਤਾਂ। ਤੁਸੀਂ ਕਿਸੇ ਸਿਆਣੇ ਨਾਲ ਗੱਲ ਕਰੋਗੇ, ਉਹ ਵੀ ਤੁਹਾਨੂੰ ਕਹਿਣਗੇ ਵੀ ਇਹ ਤਾਂ ਸਾਰਿਆਂ ਨਾਲੋਂ ਵਧੀਆ ਚੀਜ਼ ਆ, ਤੁਸੀਂ ਇਹ ਖਾਵੋ। ਤੁਹਾਡੇ ਬੱਚੇ ਦਾ ਪੇਟ ਖਰਾਬ ਰਹਿੰਦਾ, ਤੁਸੀਂ ਉਹਨੂੰ ਵੀ ਇਹ ਦੇਵੋ, ਅੱਧਾ ਚਮਚਾ ਸਵੇਰੇ, ਅੱਧਾ ਸ਼ਾਮ ਨੂੰ ਦੇ ਦਿਓ। ਤੁਸੀਂ ਆਪ ਤੁਸੀਂ ਨਹੀਂ ਵੀ, ਮਤਲਬ ਤੁਹਾਡਾ ਪੇਟ ਦਰਦ ਨਹੀਂ ਵੀ ਕਰਦਾ, ਤਾਂ ਵੀ ਤੁਸੀਂ ਇਸਬਗੋਲ ਹਰ ਰੋਜ਼ ਇੱਕ ਚਮਚਾ ਸਵੇਰੇ ਜਾਂ ਰਾਤ ਨੂੰ ਪੀ ਲਵੋ ਨਾ, ਤੁਹਾਨੂੰ ਕੋਈ ਪ੍ਰੋਬਲਮ ਆਉਣੀ ਹੀ ਨਹੀਂ ਜੀ। ਦੇਖੋ ਜੀ, ਤੰਦਰੁਸਤੀ ਹੀ ਸਾਰਿਆਂ ਨਾਲੋਂ ਵੱਡੀ ਚੀਜ਼ ਆ। ਤੰਦਰੁਸਤ ਹੋਵਾਂਗੇ ਤਾਂ ਉਸ ਗੁਰੂ ਮਹਾਰਾਜ ਦਾ ਨਾਮ ਲਵਾਂਗੇ, ਨਾਮ ਜਪਾਂਗੇ, ਕੰਮ ਕਰਾਂਗੇ, ਹਾਰਡ ਵਰਕ ਕਰਾਂਗੇ, ਆਪਣੇ ਬੱਚਿਆਂ ਖਾਤਰ ਕੁਛ ਨਾ ਕੁਛ ਲਾਈਫ ਦੇ ਵਿੱਚ ਕਰ ਸਕਾਂਗੇ, ਹੈ ਨਾ। ਇਸ ਲਈ ਆਪਣੀ ਸਿਹਤ ਦਾ ਧਿਆਨ ਰੱਖਿਆ ਕਰੋ। ਇਹ ਜੀ ਸੀਗਾ ਮੇਰਾ ਜਿਹੜਾ ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦੀ ਸੀ ਕਿ ਤੁਸੀਂ ਅਗਰ ਤੁਹਾਨੂੰ ਕੋਈ ਪੇਟ ਦੀ ਪ੍ਰੋਬਲਮ ਹੋ ਰਹੀ ਆ, ਤਾਂ ਨਹੀਂ ਵੀ ਹੋ ਰਹੀ, ਤਾਂ ਵੀ ਤੁਸੀਂ ਇਸਬਗੋਲ ਦਾ ਜਿਹੜਾ ਇੱਕ ਚਮਚ ਸ਼ਾਮ ਨੂੰ ਜਾਂ ਸਵੇਰ ਨੂੰ ਜ਼ਰੂਰ ਲਵੋ ਜੀ। ਸਤਿ ਸ੍ਰੀ ਅਕਾਲ ਜੀ। ਅਗਰ ਤੁਹਾਨੂੰ ਮੇਰੀ ਦੱਸੀ ਹੋਈ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਪਲੀਜ਼, ਅਤੇ ਇਸ ਤਰ੍ਹਾਂ ਦੀ ਜਾਣਕਾਰੀ ਅੱਗੇ ਵੀ ਮੈਂ ਤੁਹਾਨੂੰ ਦਿੰਦੀ ਰਹਾਂਗੀ, ਮਤਲਬ ਇੱਦਾਂ ਦੀ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਉਂਦੀ ਰਹਾਂਗੀ ਜੀ ਅੱਗੇ ਤੋਂ ਵੀ। ਇਸ ਕਰਕੇ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Thank you ਜੀ। ਸਤਿ ਸ੍ਰੀ ਅਕਾਲ।